ਹੈ। ਜਦੋਂ ਹਾਕਮਾਂ ਨੂੰ ਪਤਾ ਲੱਗਾ ਵੀ ਇਸ ਘਰ ਦੇ ਵਿੱਚ ਗੁਰੂ ਦਾ ਬਾਗੀ ਸਿੰਘ ਹੈ, ਉਹਨਾਂ ਨੇ ਆ ਕੇ ਸਾਰੇ ਘਰ ਦੀ ਤਲਾਸ਼ੀ ਕੀਤੀ। ਨਿਹੰਗ ਖਾਂ ਨੇ ਕਿਹਾ, ਸਾਰੇ ਘਰ ਦੀ ਤਲਾਸ਼ੀ ਕਰ ਲਓ ਜੇਕਰ ਤੁਹਾਨੂੰ ਸ਼ੱਕ ਹੈ। ਤਲਾਸ਼ੀ ਕੀਤੀ ਤੇ ਇੱਕ ਕਮਰਾ ਬੰਦ ਹੈ। ਜਦੋਂ ਉਸ ਕਮਰੇ ਵੱਲ ਚੱਲੇ ਤੇ ਨਿਹੰਗ ਖਾਂ ਨੇ ਕਿਹਾ, ਇੱਧਰ ਨਾ ਜਾਇਓ, ਇੱਧਰ ਮੇਰੀ ਧੀ ਤੇ ਮੇਰਾ ਜਵਾਈ ਹੈ। ਇਹ ਗੱਲ ਜਦੋਂ ਕੰਨਾਂ ਦੇ ਵਿੱਚ ਪਈ ਨਾ ਬੀਬੀ ਮੁਮਤਾਜ ਦੇ, ਥੋੜ੍ਹੇ ਕੁ ਚਿਰ ਬਾਅਦ ਬਾਬਾ ਬਚਿੱਤਰ ਸਿੰਘ ਦੀ ਸ਼ਹਾਦਤ ਹੁੰਦੀ ਹੈ, ਸਿੰਘਾਂ ਨੂੰ ਬੁਲਾ ਕੇ ਸਸਕਾਰ ਕੀਤਾ ਜਾਂਦਾ ਤੇ ਸਮਾਂ ਲੰਘਿਆ ਤੇ ਜਦੋਂ ਨਿਹੰਗ ਖਾਂ ਨੇ ਕਿਹਾ, ਪੁੱਤਰੀ ਜਵਾਨ ਹੈ ਤੇ ਇਹਦਾ ਵਿਆਹ, ਇਹਦਾ ਨਿਕਾਹ ਕਰਨਾ ਹੈ, ਤੇ ਉਸ ਦਿਨ ਬੀਬੀ ਮੁਮਤਾਜ ਨੇ ਕਿਹਾ ਸੀ, ਮੈਂ ਤਾਂ ਉਸੇ ਦਿਨ ਹੀ ਪਿਤਾ ਜੀ, ਜਦੋਂ ਤੁਸੀਂ ਕਿਹਾ ਸੀ, ਧੀ ਜਵਾਈ ਵਾਲੀ ਗੱਲ ਕੀਤੀ ਸੀ, ਮੈਂ ਤਾਂ ਉਸ ਦਿਨ ਹੀ ਆਪਣਾ ਪਤੀ ਬਾਬਾ ਬਚਿੱਤਰ ਸਿੰਘ ਜੀ ਨੂੰ ਮੰਨ ਲਿਆ ਸੀ। ਮੈਂ ਵਿਆਹ ਨਹੀਂ ਕਰਾਉਣਾ, ਮੈਂ ਨਿਕਾਹ ਨਹੀਂ ਕਰਾਉਣਾ। ਬੀਬੀ ਮੁਮਤਾਜ ਜੀ ਦੀ 130 ਸਾਲ ਉਮਰ ਹੋਈ ਤੇ 130 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਵਿਆਹ ਨਹੀਂ ਕਰਵਾਇਆ ਤੇ ਕਹਿੰਦੇ ਉਹਨਾਂ ਦੇ ਹੱਥ ਦੇ ਵਿੱਚ